ਸੋ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਇਦਾਂ ਦੀ ਹੀ ਇੱਕ ਸਟੋਰੀ ਸੁਣਾਉਣ ਲੱਗਿਆ ਵਾਂ ਕੇਰਲਾ ਦੇ ਯਾਸੀਨ ਮੁਹੰਮਦ ਦੀ, ਜਿਹੜਾ ਕਿ ਉੱਨੀ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜਿਹੜਾ ਜੋਮੈਟੋ ਦੀਆਂ ਫੂਡ ਦੀਆਂ ਡਿਲੀਵਰੀਆਂ ਕਰਦਾ ਸੀਗਾ ਕੇਰਲਾ ਦੇ ਵਿੱਚ। ਜੋਮੈਟੋ ਦੀਆਂ ਡਿਲੀਵਰੀਆਂ ਕਰਦਾ ਕਰਦਾ ਨਾਲ ਹੀ ਉਹ ਇਲੈਕਟ੍ਰੋਨਿਕਸ ਦਾ ਉਹਦਾ ਡਿਪਲੋਮਾ ਕੀਤਾ ਹੁੰਦਾ ਵਾ। ਉਸ ਤੋਂ ਬਾਅਦ ਉਹ ਦੋ ਹਜ਼ਾਰ ਵੀਹ ਦੇ ਵਿੱਚ ਐਲ ਐਲ ਬੀ ਦੀ ਪੜ੍ਹਾਈ ਹੈ ਜਿਹੜੀ ਕਰਨੀ ਸ਼ੁਰੂ ਕਰ ਦਿੰਦਾ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਐਲ ਐਲ ਬੀ ਦੀ ਪੜ੍ਹਾਈ ਸ਼ੁਰੂ ਕਰਦਾ ਤੇ ਨਾਲ ਦੀ ਨਾਲ ਉਹ ਜਿਹੜਾ ਜੋਮੈਟੋ ਦਾ ਕੰਮ ਜਿਹੜਾ ਸੀਗਾ ਉਦੋਂ ਕਰੋਨਾ ਦੇ ਦੌਰਾਨ ਆ ਜਿਹੜਾ ਠੱਪ ਹੋ ਜਾਂਦਾ, ਪਰ ਬੰਦਾ ਉਸ ਤੋਂ ਬਾਅਦ ਵੀ ਨਹੀਂ ਰੁਕਦਾ। ਉਸ ਤੋਂ ਬਾਅਦ ਉਹ ਟਿਊਸ਼ਨ ਦੇਣ ਲੱਗਦਾ ਬੱਚਿਆਂ ਨੂੰ। ਉਸੇ ਪੈਸਿਆਂ ਦੇ ਨਾਲ ਉਹ ਆਪਣੀ ਜਿਹੜੀ ਐਲ ਐਲ ਬੀ ਦੀ ਪੜ੍ਹਾਈ ਹੈ ਜਿਹੜੀ ਕੰਟੀਨਿਊ ਰੱਖਦਾ। ਦੋ ਹਜ਼ਾਰ ਬਾਈ ਦੇ ਵਿੱਚ ਬੰਦੇ ਦੀ ਪੜ੍ਹਾਈ ਪੂਰੀ ਹੋ ਜਾਂਦੀ ਆ ਤੇ ਐਡਵੋਕੇਟ ਦਾ ਜਿਹੜਾ ਉਹਨੂੰ ਵਕੀਲ ਦਾ ਲਾਇਸੈਂਸ ਮਿਲ ਜਾਂਦਾ ਤੇ ਕੇਰਲਾ ਦੀ ਇੱਕ ਲੋਲ ਲੋਕਲ ਅਦਾਲਤ ਦੇ ਵਿੱਚ ਆ ਜਿਹੜਾ ਉਹ ਐਜ਼ ਏ ਐਡਵੋਕੇਟ ਆ ਜਿਹੜਾ ਕੰਮ ਕਰਦਾ। ਸੋ ਐਡਵੋਕੇਟ ਦਾ ਕੰਮ ਕਰਦੇ ਕਰਦੇ ਜਦੋਂ ਉਹ ਇੱਕ ਡਿਸਪਿਊਟ ਦੇ ਕੇਸ ਦੇ ਵਿੱਚ ਜੱਜ ਦੇ ਸਾਹਮਣੇ ਜਦੋਂ ਉਹਦੀ ਬਹਿਸ ਹੁੰਦੀ ਆ ਤਾਂ ਜੱਜ ਆ ਜਿਹੜਾ ਫੈਸਲਾ ਇੱਕ ਤਰਫਾ ਕਰ ਦਿੰਦਾ ਤੇ ਬੰਦੇ ਦੇ ਮਨ ਨੂੰ ਇੰਨੀ ਸੱਟ ਲੱਗਦੀ ਆ ਤੇ ਬੰਦਾ ਉੱਥੋਂ ਸੁਪਨਾ ਦੇਖਦਾ ਕਿ ਮੈਂ ਜੱਜ ਬਣੂੰਗਾ। ਗਰੀਬ ਘਰ ਦਾ ਪਰ ਬੱਚਾ ਸੀਗਾ ਜਿਹੜਾ ਯਾਸੀਨ ਮੁਹੰਮਦ, ਜਿਹੜੀ ਕਿ ਮਾਂ ਦਾ ਡਿਵੋਰਸ ਹੋਇਆ ਹੋਇਆ ਸੀਗਾ। ਦੋ ਹਜ਼ਾਰ ਬਾਈ ਤੋਂ ਬਾਅਦ ਉਹ ਅੱਗੇ ਦੀ ਪੜ੍ਹਾਈ ਕਰਦਾ, ਜੱਜ ਬਣਨ ਦਾ ਜਿਹੜਾ ਸੁਪਨਾ ਦੇਖ ਲੈਂਦਾ। ਦੋ ਹਜ਼ਾਰ ਤੇਈ ਦੇ ਵਿੱਚ ਬੰਦਾ ਜੱਜ ਦਾ ਜਿਹੜਾ ਐਗਜ਼ਾਮ ਹੁੰਦਾ ਵਾ ਉਹ ਪਾਸ ਕਰਦਾ ਤੇ ਅਠਾਰਵਾਂ ਰੈਂਕ ਆਉਂਦਾ। ਸੁਪਨੇ ਉੱਥੇ ਵੀ ਨਹੀਂ ਟੁੱਟਦੇ ਬੰਦੇ ਦੇ। ਉਸ ਤੋਂ ਅੱਗੇ ਇਹ ਦੁਬਾਰਾ ਐਗਜ਼ਾਮ ਦੇਣ ਦਾ ਜਿਹੜਾ ਦੁਬਾਰਾ ਐਗਜ਼ਾਮ ਦਿੰਦਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਬੰਦੇ ਦੀ ਮਿਹਨਤ ਨੂੰ, ਯਾਸੀਨ ਮੁਹੰਮਦ ਦੀ ਨੂੰ, ਜਿਹਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਮਿਹਨਤ ਨੂੰ ਫਲ ਪੈਂਦਾ, ਮਿਹਨਤ ਨੂੰ ਬੂਰ ਪੈਂਦਾ ਤੇ ਬੰਦਾ ਕੇਰਲਾ ਦੇ ਵਿੱਚ ਸੈਕੰਡ ਰੈਂਕ ਸੈਕੰਡ ਰੈਂਕ ਲੈ ਕੇ ਜਿਹੜਾ ਬੰਦਾ ਜੱਜ ਬਣ ਜਾਂਦਾ। ਤੇ ਅੱਜ ਦੇ ਟਾਈਮ ਦੇ ਵਿੱਚ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਕੇਰਲਾ ਦੇ ਵਿੱਚ ਯਾਸੀਨ ਮੁਹੰਮਦ ਨੂੰ ਜੱਜ ਦੀ ਹੈ ਜਿਹੜੀ ਪੋਸਟ ਮਿਲ ਗਈ। ਸੋ ਮੇਰਾ ਵੀਡੀਓ ਪਾਉਣ ਦਾ ਮਕਸਦ ਸੀਗਾ ਕਿ ਸੁਪਨੇ ਦੇਖਣੇ ਆ ਜਿਹੜੇ ਕੋਈ ਮਾੜੀ ਗੱਲ ਨਹੀਂ, ਤੇ ਬੰਦੇ ਨੇ ਸੁਪਨਾ ਦੇਖਿਆ। ਜੇ ਇਹ ਚਾਹੁੰਦਾ ਤਾਂ ਇੱਕ ਐਡਵੋਕੇਟ ਵੀ ਬਣ ਸਕਦਾ ਸੀਗਾ, ਉੱਥੇ ਹੀ ਬੱਸ ਕਰ ਦਿੰਦਾ, ਬੈਰੀਅਰ ਲਾ ਦਿੰਦਾ, ਪਰ ਨਹੀਂ, ਉਸ ਤੋਂ ਅੱਗੇ ਵਧਿਆ ਤੇ ਅੱਜ ਇਹ ਬੰਦਾ ਕੇਰਲਾ ਦੇ ਵਿੱਚ ਸੈਕੰਡ ਰੈਂਕ ਲੈ ਕੇ ਜੱਜ ਬਣ ਚੁੱਕਿਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।